Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਪਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਇੱਕ ਨਵੇਂ ਆਰਟੀਕਲ ਨਾਲ ਤੁਹਾਨੂੰ ਜੋੜਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਕਿਰਪਾ ਕਰਕੇ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡਾ ਇੱਕ ਸ਼ੇਅਰ ਵੀ ਸਾਡੇ ਵਾਸਤੇ ਅਹਿਮੀਅਤ ਰੱਖਦਾ। ਆਪਣੇ ਦੋਸਤਾਂ, ਮਿੱਤਰਾਂ, ਫੈਮਿਲੀ ਔਰ ਫੈਮਿਲੀ ਫਰੈਂਡਸ ਤੱਕ ਜ਼ਰੂਰ ਪਹੁੰਚਦਾ ਕਰੋ, ਅਗਰ ਤੁਸੀਂ ਅਜਿਹੀਆਂ ਚੀਜ਼ਾਂ ਸੁਣਨੀਆਂ ਤੇ ਅੱਗੇ ਸੁਣਾਉਣੀਆਂ ਵੀ ਪਸੰਦ ਕਰਦੇ ਹੋ। ਤੇ ਆਓ ਅੱਜ ਦੇ ਆਰਟੀਕਲ ਵੱਲ ਚੱਲਦੇ ਹਾਂ। ਜੂਨ ਦਾ ਮਹੀਨਾ ਚੱਲ ਰਿਹਾ ਤੇ ਆਰਟੀਕਲ ਵੀ ਇਸੇ ਨਾਲ ਸੰਬੰਧਿਤ। ਵਿਸ਼ਾ ਆਰਟੀਕਲ ਦਾ ਨਸਲਕੁਸ਼ੀ ਕੀ ਤੇ ਕਿਵੇਂ, ਭਾਗ ਪਹਿਲਾ। ਇਤਿਹਾਸ ਗਵਾਹ, ਸਿੱਖਾਂ ਦਾ ਤਾਂ ਸਥਾਪਤ ਰਾਜ ਸੀ। ਅਸੀਂ ਲੋਕਾਂ ਨੇ ਕਦੇ ਸਮਝਣ ਦੀ ਖੇਚਲ ਤੱਕ ਨਹੀਂ ਕੀਤੀ ਕਿ ਉਸ ਸਥਾਪਤੀ ਪਿੱਛੇ ਕੰਮ ਕਰਦੀ ਸੋਚ ਕੀ ਸੀ। ਕਦੇ ਸੋਚਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਸਾਡੇ ਪੁਰਖਿਆਂ ਕੋਲ ਤਾਂ ਦੁਨਿਆਵੀ ਮਾਡਰਨ ਕਾਲਜ, ਯੂਨੀਵਰਸਿਟੀਆਂ ਤੱਕ ਵੀ ਨਹੀਂ ਸਨ। ਫਿਰ ਸਾਡੇ ਪੁਰਖੇ ਇੰਨੇ ਦੂਰ ਅੰਦੇਸ਼ ਤੇ ਯੁੱਧ ਨੀਤਕ ਕਿਵੇਂ ਹੋ ਗਏ ਕਿ ਉਹਨਾਂ ਨੇ ਘੱਟ ਗਿਣਤੀ ਹੋਣ ਦੇ ਬਾਵਜੂਦ ਸਿੱਖ ਰਾਜ ਦੀਆਂ ਹੱਦਾਂ ਨੂੰ ਅਫਗਾਨਿਸਤਾਨ ਦੇ ਮੁੱਢ ਤੋਂ ਹਿਮਾਲਿਆ ਵਾਲਿਆਂ ਵਾਲੇ ਪਾਸੇ ਤਿੱਬਤ ਤੱਕ ਕਿਸ ਸੋਚ ਦੇ ਰਾਹ ਜਾ ਫੈਲਾਇਆ? ਰਾਜ ਦੀ ਸੁਰੱਖਿਆ ਲਈ ਫੌਜੀ ਤੇ ਰਾਜ ਦਾ ਪ੍ਰਬੰਧ ਚਲਾਉਣ ਲਈ ਬਿਊਰੋਕ੍ਰੇਸੀ, ਯਾਨੀ ਕਿ ਢਾਂਚਾ ਕਿਵੇਂ ਉਸਰ ਗਿਆ? ਕੀ ਉਸ ਰਾਜ ਦੇ ਢਾਂਚੇ ਨੂੰ ਚਲਾਉਣ ਵਾਲਿਆਂ ਨੂੰ ਸੇਵਾ ਫਲ ਨਹੀਂ ਸੀ ਮਿਲਦਾ? ਕੀ ਉਸ ਰਾਜ 'ਚ ਊਚ ਨੀਚ ਸੀ? ਜੇ ਹਾਂ, ਤਾਂ ਇਤਿਹਾਸ ਕਿਵੇਂ ਗਵਾਹੀ ਭਰੀ ਜਾਂਦਾ ਕਿ ਰਾਜ ਕਿਸੇ ਨਿੱਜੀ ਸੋਚ ਨੂੰ ਨਹੀਂ, ਬਲਕਿ ਮਨੁੱਖਤਾ ਨੂੰ ਸਮਰਪਿਤ ਸੀ, ਮਨੁੱਖਤਾ ਨੂੰ, ਜਿੱਥੇ ਬੰਦੇ ਦੀ ਕਾਬਲੀਅਤ ਨੂੰ ਧਰਮਾਂ, ਕਬੀਲਿਆਂ ਦੇ ਬਲਗਣ ਚੋਂ ਮੁਕਤ ਕਰ ਉਸ ਦੀ ਯੋਗਤਾ ਮੁਤਾਬਕ ਰਿਕੋਗਨਾਈਜ਼ ਕੀਤਾ ਜਾਂਦਾ ਸੀ। ਜੇ ਇਹ ਸੱਚ ਨਹੀਂ ਸੀ, ਤਾਂ ਇੱਥੇ ਫਕੀਰ ਅਜਾਜ਼ੁਦੀਨ ਤੋਂ ਲੈ ਕੇ ਵੈਂਤੂਰਾ ਫਰਾਂਸ ਦੀ ਮੌਜੂਦਗੀ ਕੀ ਸਿੱਧ ਕਰਦੀ ਹੈ? ਜੇ ਇਹ ਵੀ ਸੱਚ ਨਹੀਂ, ਤਾਂ ਕੀ ਸੋਚਣਾ ਨਹੀਂ ਬਣਦਾ ਫਿਰ ਅੱਜ ਦੁਨੀਆ ਦੇ ਸਭ ਤੋਂ ਉੱਤਮ ਰਾਜਾਂ 'ਚ ਸਿੱਖ ਰਾਜ ਦਾ ਨਾਂ ਪਹਿਲੇ ਨੰਬਰ ਤੇ ਕਿਉਂ ਆਉਂਦਾ? ਤੇ ਹਰੀ ਸਿੰਘ ਨਲਵਾ ਦਾ ਨਾਂ ਦੁਨੀਆ ਦੀ ਗਿਣਤੀ ਦੇ ਯੁੱਧ ਨੀਤਕ ਜਰਨੈਲਾਂ ਦੇ ਨਾਵਾਂ ਨਾਲ ਕਿਉਂ ਆ ਖੜ੍ਹੀ ਜਾ ਰਿਹਾ ਹੈ? ਉਹ ਤਾਂ ਆ ਖੜ੍ਹਦਾ ਕਿਉਂਕਿ ਇਹੀ ਸਦੀਵੀ ਸੱਚ ਹੈ, ਇਹੀ ਸੱਚ ਹੈ ਜਿਸ ਸੋਚ ਤੇ ਚੱਲ ਕੇ ਉਹ ਰਾਜ ਸਥਾਪਤ ਹੋਇਆ।
اوہ صرف تے صرف گرو دی سوچ سی۔ گرو نے کسوٹی کی رکھی سی؟ کسوٹی قابلیت ہی تاں رکھی ਸੀ تے ਕਸਵੱਟੀ ਤੇ ਪਹਿਲਾਂ ਖੁਦ ਪੂਰਾ ਉਤਰ ਕੇ ਦਿਖਾਇਆ ਸੀ ਕਿ ਨਹੀਂ ਭਲਿਓ? ਕੀ ਅੰਗਰੇਜ਼ ਦੇ ਦੱਖਣ ਤੋਂ ਮਹਾਨ ਭਾਰਤ ਦੇ ਅੰਦਰ ਵੜਨ ਤੱਕ ਅੱਜ 2024 ਆਉਂਦਿਆਂ ਕੁਝ ਵੀ ਗੁੱਝਾ ਰਹਿ ਗਿਆ? ਜੇ ਨਹੀਂ, ਤਾਂ ਕੀ 1947 ਚ ਭਾਰਤ ਨਾਲ ਰਹਿਣ ਦਾ ਫੈਸਲਾ ਸਹੀ ਸੀ? ਜੇ ਹਾਂ, ਤਾਂ ਲੱਖਾਂ ਲੋਕਾਂ ਦਾ ਕਤਲੇਆਮ ਕਰਕੇ, ਬੱਚੀਆਂ ਧੀਆਂ ਦੀ ਇੱਜ਼ਤ ਆਬਰੂ ਲੁਟਾ ਉਸ ਫੈਸਲੇ ਚੋਂ ਹੁਣ ਤੱਕ ਕੀ ਮਿਲਿਆ? ਜੇ ਇਹ ਫੈਸਲਾ ਸਹੀ ਨਹੀਂ ਸੀ, ਤਾਂ ਇਹ ਗੱਲ ਮੰਨਣੀ ਪਵੇਗੀ ਕਿ ਸਿੱਖ ਲੀਡਰਸ਼ਿਪ ਬ੍ਰਾਹਮਣ ਦੇ ਜਾਲ 'ਚ ਲਪੇਟੀ ਖਾ ਚੁੱਕੀ ਸੀ। ਨਤੀਜਾ, ਆਪ ਦੀ ਆਜ਼ਾਦੀ ਦੀ ਲੜਾਈ ਲੜਦੇ ਕਦ ਉਹ ਭਾਰਤ ਦੀ ਆਜ਼ਾਦੀ ਲਈ ਲੜਨ ਲੱਗ ਗਏ ਤੇ ਆਪ ਆਪਦੇ ਹੱਥੀਂ ਆਪਣੀ ਗੁਲਾਮੀ ਦਾ ਸੰਗਲ ਅੰਗਰੇਜ਼ਾਂ ਤੋਂ ਛੁਡਾ ਗਾਂਧੀ ਨਹਿਰੂ ਨੂੰ ਫੜਾ ਦਿੱਤਾ। ਉਹਨਾਂ ਨੂੰ ਤਾਂ ਖੁਦ ਹੀ ਨਹੀਂ ਪਤਾ ਲੱਗਿਆ ਕਿ ਇਹ ਸਾਡੀ ਬੌਧਿਕ ਨਸਲਕੁਸ਼ੀ ਦੀ ਨੰਗੀ ਚਿੱਟੀ ਮਿਸਾਲ ਨਹੀਂ ਹੈ। ਅੰਗਰੇਜ਼ ਦੇ ਪਾਲੇ ਗੁਜਰਾਤ ਤੇ ਇਲਾਹਾਬਾਦ 'ਚ ਜੰਮੇ ਗਾਂਧੀ ਨਹਿਰੂ ਨੇ ਚੜ੍ਹਦਾ ਪੰਜਾਬ ਰੋਲਿਆ ਤੇ ਉਸੇ ਤਰਜ਼ ਤੇ ਕਰਾਚੀ 'ਚ ਜੰਮਿਆ ਜਿਨਾਹ ਲਹਿੰਦੇ ਪੰਜਾਬ ਨੂੰ ਰੋਲ ਗਿਆ। 1849 ਤੋਂ 2024 ਤੱਕ ਲਗਾਤਾਰ ਸਰੀਰਕ ਤੇ ਮਾਨਸਿਕ ਨਸਲਕੁਸ਼ੀ ਜਾਰੀ ਹੈ। ਲਾਹੌਰ ਦਰਬਾਰ ਤੇ ਕਬਜ਼ਾ ਕਰਨ ਮਗਰੋਂ ਜਿਸ ਦਿਨ ਸਿੱਖਾਂ ਤੋਂ ਹਥਿਆਰ ਸੁਟਾਏ ਗਏ, ਉਸ ਦਿਨ ਅੰਗਰੇਜ਼ਾਂ ਨੇ ਸਿੱਖਾਂ ਦੀ ਹਥਿਆਰ ਨਾਲ ਤੇ ਹਥਿਆਰ ਪਿੱਛੇ ਖੜ੍ਹੇ ਸਿਧਾਂਤ ਨਾਲ ਸਾਂਝ ਦਾ ਐਨਾਲਿਸਿਸ ਹੀ ਤਾਂ ਕੀਤਾ ਸੀ। ਨਤੀਜਾ, ਸਿੱਖ ਤਾਂ ਉਹੀ ਰਿਹਾ, ਸਿੱਖ ਦੀ ਲੜਾਈ ਵਾਲੀ ਸਪਿਰਿਟ ਵੀ ਉਹੀ ਰਹੀ, ਪਰ ਉਸ ਦਾ ਮਨੋਰਥ ਬਦਲ ਦਿੱਤਾ ਗਿਆ। 1849 ਤੋਂ ਬਾਅਦ ਸਿੱਖ ਨੂੰ ਪਤਾ ਹੀ ਨਹੀਂ ਲੱਗਿਆ ਕਿ ਹਥਿਆਰ ਤਾਂ ਦੁਬਾਰਾ ਮਿਲ ਗਿਆ, ਪਰ ਉਸ ਤੇ ਕੰਟਰੋਲ ਗੁਰੂ ਦੇ ਸਿੱਖ ਦਾ ਨਹੀਂ ਸੀ, ਕੰਟਰੋਲ ਅੰਗਰੇਜ਼ ਦਾ ਸੀ ਭਲਿਓ, ਅੰਗਰੇਜ਼ ਦਾ। ਹਥਿਆਰ ਭਾਵੇਂ ਵਾਪਸ ਮਿਲ ਗਿਆ ਸੀ, ਪਰ ਹੁਣ ਉਹ ਅੰਗਰੇਜ਼ੀ ਸਾਮਰਾਜ ਇੰਗਲੈਂਡ ਲਈ ਲੜ ਰਿਹਾ ਸੀ, ਜੋ ਕਿ 1947 ਤੋਂ ਬਾਅਦ ਬਦਲ ਕੇ ਭਾਰਤ ਤੇ ਕਾਬਜ਼ ਅੰਗਰੇਜ਼ ਦੇ ਰਹਿਮੋ ਕਰਮ ਤੇ ਜਨਮੀ ਨਵੀਂ ਸਰਮਾਏਦਾਰ ਜਮਾਤ ਲਈ ਹੋ ਗਿਆ। ਕੀ ਇਹ ਸਿੱਖ ਮਾਨਸਿਕ ਦੀ ਨਸਲਕੁਸ਼ੀ ਨਹੀਂ ਸੀ?
ਉਸ ਦੇ ਚੇਤਿਆਂ ਚੋਂ ਆਪ ਦੇ ਰਾਜ ਦੀ ਗੱਲ ਹੀ ਭੁਲਾ ਦਿੱਤੀ ਗਈ। 1947 ਤੋਂ ਬਾਅਦ ਭਾਰਤੀ ਸਟੇਟ ਨੇ ਸਿੱਖਾਂ ਦਾ ਸਰਮਾਏਦਾਰ ਆਦਰਸ਼ਹੀਣ ਕਿਰਦਾਰਾਂ ਨੂੰ ਸਰਪ੍ਰਸਤੀ ਦੇ ਦਿੱਤੀ। ਉਹ ਦੇਖਣ ਨੂੰ ਸਿੱਖ ਸਨ, ਪਰ ਮਾਨਸਿਕਤਾ ਭਾਰਤੀ ਹੀ ਸੀ। ਕੀ ਬਲਦੇਵ ਸਿੰਘ ਉਹਨਾਂ ਚੋਂ ਇੱਕ ਨਹੀਂ ਸੀ? ਉਹ ਸਿੱਖਾਂ ਦੀ ਇਲੀਟ ਕਲਾਸ ਸੀ ਜੋ ਭਾਰਤੀ ਨੇਤਾਵਾਂ ਵੱਲੋਂ ਲੋੜ ਪੈਣ ਤੇ ਪਲੋਸ ਲਈ ਜਾਂਦੀ ਰਹੀ ਤੇ ਲੋੜ ਪੂਰੀ ਹੋਣ ਤੋਂ ਬਾਅਦ ਦਰਕਿਨਾਰ ਕਰ ਦਿੱਤੀ ਜਾਂਦੀ ਰਹੀ। ਲੋਭ ਨੇ ਉਹਨਾਂ ਦੀ ਜ਼ਮੀਰ ਮਾਰ ਦਿੱਤੀ ਸੀ। ਜੜ੍ਹ ਅੰਗਰੇਜ਼ ਨੇ ਧਰੀ ਤੇ 1947 ਤੋਂ ਬਾਅਦ ਨਹਿਰੂ ਗਾਂਧੀ ਨੇ ਉਸ ਜੜ੍ਹ ਨੂੰ ਹਰਾ ਰੱਖਿਆ। ਫਰਕ ਕੀ ਸੀ? ਸਿਰਫ ਮਾਲਕ ਬਦਲਿਆ ਸੀ, ਮਾਲਕ। ਪਰ ਅਫਸੋਸ, ਸਾਨੂੰ ਅੱਜ ਤੱਕ ਹੀ ਨਹੀਂ ਸਮਝ ਆਈ ਕਿ ਗੁਰੂ ਰੂਪ ਅਕਾਲ ਪੁਰਖ ਨੇ ਸਾਨੂੰ ਇਹ ਕਿਹੋ ਜਿਹੀ ਧਰਤੀ ਦਿੱਤੀ, ਕੁਦਰਤੀ ਸਰੋਤ ਦਿੱਤਾ, ਆਉਣ ਵਾਲੀਆਂ ਨਸਲਾਂ ਲਈ ਉਸ ਧਰਤੀ ਤੇ ਹਿੱਕ 'ਚ ਸਮਾਇਆ ਪਾਣੀ ਦਿੱਤਾ। ਇਹ ਵਰਦਾਨ ਹੀ ਸੀ। ਸਾਨੂੰ ਸਮਝਾਇਆ ਸੀ, ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਅਸੀਂ ਭਟਕ ਗਏ। ਜੀਵਨ ਪਾਣੀ ਨਾਲ ਹੀ ਚੱਲਦਾ, ਧਰਤੀ ਤੇ ਪਾਣੀ ਹੀ ਹੈ। ਤੇਲ ਬਿਨਾਂ ਸਰ ਸਕਦਾ, ਪਰ ਕੀ ਪਾਣੀ ਬਿਨਾਂ ਸਰ ਸਕਦਾ? ਹਕੂਮਤਾਂ ਬਦਲ ਗਈਆਂ, ਪਰ ਸਾਨੂੰ ਸਮਝ ਨਹੀਂ ਆਈ ਕਿ ਅੱਜ ਵੀ ਲੁੱਟ ਕੁਦਰਤੀ ਵਸੀਲਿਆਂ ਦੀ ਹੋ ਰਹੀ ਆ। ਫਰਕ ਇਹ ਹੈ ਕਿ ਹੁਣ ਵਿਗਿਆਨਕ ਖੇਤੀ 'ਚ ਬੁੱਕਲ 'ਚ ਬਹਿ ਕੇ ਕੁਦਰਤੀ ਵਸੀਲੇ ਲੁੱਟੇ ਜਾ ਰਹੇ ਹਨ। ਇਹ 1947 ਤੋਂ 2024 ਤੱਕ ਹੋਈ ਨਸਲਕੁਸ਼ੀ ਸੀ, ਜਿਸ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ। ਕਦ ਅਗਲੇ ਆਪਣਾ ਬੀ ਸਾਡੇ ਪੰਜਾਬ ਦੀ ਧਰਤੀ ਤੇ ਕੁੱਖ 'ਚ ਪਾ ਗਏ ਤੇ ਸਾਡੀ ਲੋਭੀ ਸੋਚ ਬੇਗਾਨੇ ਬੂਟੇ ਨੂੰ ਆਪ ਦਾ ਪਾਣੀ ਦੇ ਕੇ ਹੁਣ ਤੱਕ ਪਾਲੀ ਜਾ ਰਹੀ ਆ ਤੇ ਅਗਲੇ ਪਲੇ ਬੂਟੇ ਦੀ ਪੈਦਾਵਾਰ ਨੂੰ ਚੁੱਕ ਕੇ ਲੈ ਜਾਂਦੇ ਨੇ। ਰਾਜ ਭਾਗ ਦੇ ਮਾਲਕ ਅਸੀਂ, ਉਹਦੀ ਘੱਟੋ ਘੱਟ ਲਾਗਤ ਮੁੱਲ ਲੈਣ ਲਈ ਮੋਰਚਿਆਂ ਦੇ ਰਾਹ ਭੀਖ ਮੰਗ ਰਹੇ ਨੇ। ਫੈਕਟਰੀਆਂ ਉਹ ਲੱਗੀਆਂ ਜਿਸ ਦੀ ਪੰਜਾਬ ਨੂੰ ਲੋੜ ਹੀ ਨਹੀਂ ਸੀ। ਉਹਨਾਂ ਫੈਕਟਰੀਆਂ ਦਾ ਲਾਭ ਕਿਸ ਨੂੰ ਹੋਇਆ? ਇਹ ਉਵੇਂ ਹੀ ਹੋ ਰਿਹਾ ਜਿਵੇਂ ਅਮਰੀਕਾ ਆਪ ਦੀ ਚੀਨ 'ਚ ਲਾਈਆਂ ਫੈਕਟਰੀਆਂ 'ਚੋਂ ਐਂਡ ਪ੍ਰੋਡਕਟ ਚੁੱਕ ਕੇ ਲੈ ਜਾਂਦਾ ਤੇ ਉਸ ਪ੍ਰੋਡਕਟ ਉਤਪਾਦ ਨੂੰ ਤਿਆਰ ਕਰਨ ਲਈ ਮਨੁੱਖੀ ਸ਼ਕਤੀ, ਕੁਦਰਤੀ ਸਾਧਨ, ਪਾਣੀ ਤੇ ਜ਼ਮੀਨ ਚੀਨ ਦੀ ਬਰਬਾਦ ਹੋ ਰਹੀ ਆ। ਉਸ ਪ੍ਰੋਡਕਟ ਨੂੰ ਤਿਆਰ ਕਰਨ ਲਈ ਪੈਦਾ ਹੋਇਆ ਕਚਰਾ ਉਸੇ ਜ਼ਮੀਨ 'ਚ ਦਫਨ ਕਰ ਦਿੱਤਾ ਜਾਂਦਾ। ਚੀਨ 'ਚ ਪਾਣੀ ਦਾ ਸੰਕਟ ਕਿਉਂ ਡੂੰਘਾ ਹੁੰਦਾ ਜਾ ਰਿਹਾ? ਜਿਸ ਗੁਰੂ ਸੋਚ ਤੇ ਖੜ੍ਹਾ ਹੋ ਰਿਹਾ ਪੰਜਾਬ ਦੇ ਪੁੱਤਾਂ ਨੇ ਆਪ ਦੇ ਖਿੱਤੇ ਤੇ ਮਿੱਟੀ ਦੇ ਹੱਕਾਂ ਲਈ ਆਵਾਜ਼ ਉਠਾਈ, ਉਸੇ ਗੁਰੂ ਦੇ ਸਿੱਖ ਨੂੰ ਅੱਤਵਾਦੀ ਬਣਾ ਰਾਜ ਦੇ ਰਾਹ ਤੋਂ ਲਾਂਭੇ ਰੱਖਣ ਲਈ ਹਿੱਤ ਅਖੌਤੀ ਐਲੀਟ ਕਲਾਸ ਨੂੰ ਨਾਲ ਰਲਾ ਕੇ ਕਤਲੇਆਮ ਦੀ ਚਾਲ ਚੱਲੀ ਗਈ ਤੇ ਹਾਲਤ ਇਹ ਬਣ ਗਏ ਕਿ ਸਿੱਖਾਂ ਨੂੰ ਸਿੱਖ ਸੋਚ ਚੋਂ ਹੋਈ ਘੁਸਪੈਠ ਦਾ ਪਤਾ ਤੱਕ ਨਹੀਂ ਲੱਗਿਆ। 1849 ਤੋਂ ਮੋਦੀ ਆਉਣ ਤੱਕ ਸਟੇਟ ਭਾਵੇਂ ਬਦਲ ਗਈ, ਪਰ ਉਸ ਦੇ ਕੰਮਕਾਰ ਦੀ ਸ਼ੈਲੀ ਉਹੀ ਰਹੀ। ਅੱਜ ਹਾਲਾਤ ਇਹ ਹਨ ਕਿ 1849 ਤੋਂ 2024 ਆਉਣ ਤੱਕ ਸਟੇਟ ਦੀ ਗੁਲਾਮੀ ਕਰਦੇ ਉਹ ਸਟੇਟ ਦਾ ਸਿਰਫ ਸਰਕਾਰੀ ਸੰਦ ਬਣ ਕੇ ਰਹਿ ਗਏ। ਇਸ ਅਖੌਤੀ ਐਲੀਟ ਸਰਮਾਏਦਾਰ ਜਮਾਤ ਨੂੰ ਪਲੋਸ ਕੇ ਹੀ ਤਾਂ ਗੁਰੂ ਦੇ ਸੱਚੇ ਸਿੱਖ ਨੂੰ ਰਾਜ ਤੋਂ ਦੂਰ ਕੀਤਾ ਜਾਂਦਾ ਰਿਹਾ। ਜੇ ਕੋਈ ਉਹਨਾਂ ਨੂੰ ਉਹਨਾਂ ਦੇ ਪੁਰਖਿਆਂ ਵੱਲ ਗੁਰੂ ਸੋਚ ਤੇ ਚੱਲ ਸਹਿਜੇ ਰਾਜ ਦੀ ਗੱਲ ਕਰਦਾ, ਤਾਂ ਉਹਨਾਂ ਦੀ ਮਰੀ ਜ਼ਮੀਰ ਇਸ ਹਕੀਕਤ ਨੂੰ ਮੰਨਣ ਤੋਂ ਇਨਕਾਰੀ ਨਹੀਂ ਹੁੰਦੀ ਰਹੀ। ਉਲਟਾ ਗੁਰੂ ਸੋਚ ਨੂੰ ਹੀ ਖਤਮ ਕਰਨ ਲਈ ਦਲਾਲੀ 'ਚ ਕੋਈ ਹੁੰਦੀ ਰਹੀ ਆ। ਇਹੀ ਤਾਂ ਮਾਨਸਿਕ ਨਸਲਕੁਸ਼ੀ ਆ, ਜਿੱਥੇ ਲੋਭੀ ਸੋਚ ਆਪਣੇ ਤੇ ਬੇਗਾਨੇ, ਸੱਚ ਤੇ ਝੂਠ ਫਰਕ ਪਛਾਣਨ ਤੋਂ ਇਨਕਾਰੀ ਹੋ ਜਾਂਦਾ। ਕੀ ਇਹ ਨੰਗੀ ਚਿੱਟੀ ਗੁਲਾਮੀ ਦੀ ਨਿਸ਼ਾਨਦੇਹੀ ਨਹੀਂ? 2024 ਆਉਂਦਿਆਂ ਆਪਣੇ ਦੇਸ਼ ਪੰਜਾਬ ਦੇ ਮਾਲਕ ਅਸੀਂ ਸਿੱਖ ਲੋਕਾਂ ਦੀ ਸੋਚ ਭਾਰਤੀਆਂ ਦੀਆਂ ਫਿਲਮਾਂ 'ਚ ਮੂੰਹ ਤੇ ਧੂੰਆਂ ਮਾਰਦੇ ਇੱਕ ਅਯਾਸ਼ ਕਿਰਦਾਰ ਦੇ ਅੰਗ ਰੱਖਿਅਕ ਬਣਨ ਦੇ ਚਾਅ ਤੱਕ ਸਿਮਟ ਕੇ ਰਹਿ ਗਏ। ਆਪਦੇ ਦੇਸ਼ ਪੰਜਾਬ ਦੇ ਮਾਲਕ ਪੈਸੇ ਲਈ ਭਾਰਤ ਦੇ ਪੰਜ ਤਾਰਾ ਹੋਟਲਾਂ ਦੇ ਦਰਵਾਜ਼ਿਆਂ ਤੇ ਅਮੀਰ ਅਯਾਸ਼ ਲੋਕਾਂ ਨੂੰ ਸਲਾਮਾਂ ਕਰਨ ਜੋਗੇ ਬਣਾ ਦਿੱਤਾ, ਬਲਕਿ ਉਵੇਂ ਜਿਵੇਂ ਕੈਨੇਡਾ ਦੇ ਸ਼ਹਿਰ ਅਲਬਰਟਾ 'ਚ ਟ੍ਰੈਫਿਕ ਲਾਈਟਾਂ ਤੇ ਭੀਖ ਮੰਗਦੇ ਉਸ ਦੇ ਦੇਸ਼ ਦੇ ਅਸਲ ਬਸਿੰਦੇ। ਇਹਨੂੰ ਮਾਨਸਿਕ ਨਸਲਕੁਸ਼ੀ ਕਰਨਾ ਕਹਿੰਦੇ ਨੇ ਭਲਿਓ, ਇਹਨੂੰ ਮਾਨਸਿਕ ਨਸਲਕੁਸ਼ੀ ਕਰਨਾ ਕਹਿੰਦੇ ਨੇ। ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਦਾ ਆਰਟੀਕਲ ਪਸੰਦ ਆਇਆ ਹੋਵੇਗਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਤੁਸੀਂ ਆਰਟੀਕਲ ਨੂੰ ਪਸੰਦ ਕੀਤਾ, ਜ਼ਰੂਰ ਇਸ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਬਹੁਤ ਵਧੀਆ ਕਲਮ ਹਮੇਸ਼ਾ ਦੀ ਤਰ੍ਹਾਂ। ਇਸ ਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਆਵਾਜ਼ ਕੁਲਜਿੰਦਰ ਸਿੰਘ ਬੱਲ, ਪੇਸ਼ਕਸ਼ Punjabi awaz canada। ਭੁੱਲ ਚੁੱਕ ਲਈ ਮਾਫੀ। ਫਿਰ ਮਿਲਦੇ ਹਾਂ ਇੱਕ ਨਵੇਂ ਪ੍ਰੋਗਰਾਮ, ਇੱਕ ਨਵੇਂ ਆਰਟੀਕਲ ਦੇ ਨਾਲ। ਤੁਸੀਂ ਆਪਣਾ ਫਰਜ਼ ਨਿਭਾ ਦਿਓ ਇਸ ਨੂੰ ਅੱਗੇ ਸ਼ੇਅਰ ਕਰਕੇ। ਅਸੀਂ ਆਵਾਜ਼ ਦੇ ਰਾਹੀਂ ਆਪਣਾ ਫਰਜ਼ ਨਿਭਾ ਦਿੱਤਾ। ਧੰਨਵਾਦ ਤੁਹਾਡੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।